ਸਮਝ ਲਓ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੰਘ ਜਾਓਗੇ। ਅਗਲੀ ਵਾਰੀ ਕਰ ਲਾਂਗੇ, ਕੋਈ ਗੱਲ ਨਹੀਂ, ਅਸੀਂ ਵੀ ਫੇਰ ਕਰ ਲਾਂਗੇ। ਜਦੋਂ ਅਸੀਂ ਇਹ ਚੀਜ਼ ਕਹਿ ਕੇ ਛੱਡ ਦਿੰਦੇ ਹਾਂ ਨਾ, ਤਾਂ ਸਮਝ ਲਓ ਨਾ ਤੁਸੀਂ ਪੜ੍ਹੀਆਂ ਹੋਣੀਆਂ, ਨਾ ਤੁਸੀਂ ਕਦੇ ਦੇਖੀਆਂ ਹੋਣੀਆਂ। ਅਕਸਰ ਉਹ ਗਲਤੀਆਂ ਨੇ ਜਿਹੜੀਆਂ ਅਸੀਂ ਹਰ ਰੋਜ਼ ਕਰਦੇ ਹੀ ਕਰਦੇ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੀ ਕਿਤਾਬ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਕਿਤਾਬ ਤੁਸੀਂ ਪੜ੍ਹ ਲੈਂਦੇ ਹੋ ਨਾ, ਤਾਂ ਮੈਂ ਕਹਿੰਦਾ ਯਾਰ ਤੁਹਾਡੀ ਜ਼ਿੰਦਗੀ ਬਦਲ ਜੇਗੀ। ਵਾਕਈ ਉਹ ਇੱਕ ਕਿਤਾਬ ਪੜ੍ਹਨ ਨਾਲ ਹੀ ਤੁਹਾਡੀ ਜ਼ਿੰਦਗੀ ਬਦਲ ਜੇਗੀ, ਕਿਉਂਕਿ ਅਕਸਰ ਉਹ ਗਲਤੀਆਂ ਨੇ ਜਿਹੜੀਆਂ ਅਸੀਂ ਹਰ ਰੋਜ਼ ਕਰਦੇ ਹੀ ਕਰਦੇ ਹਾਂ, ਜਿਹਦੇ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਅਸੀਂ ਕਾਮਯਾਬ ਨਹੀਂ ਹੁੰਦੇ, ਸਫਲ ਨਹੀਂ ਹੁੰਦੇ ਹੈਗੇ, ਸਕਸੈਸ ਨਹੀਂ ਹੁੰਦੇ ਹੈਗੇ। ਵੀ ਅਸੀਂ ਛੋਟੀ ਛੋਟੀ ਚੀਜ਼ਾਂ ਤੋਂ ਵੀ ਅਸੀਂ ਮਤਲਬ ਵੀ ਪਿੱਛੇ ਰਹਿ ਜਾਂਦੇ ਹਾਂ। ਕਈ ਵਾਰੀ ਐਂ ਹੁੰਦਾ ਵੀ ਸਾਡੀ ਮੰਜ਼ਿਲ ਆ ਜਿਹੜੀ ਉਹ ਸਾਨੂੰ ਸਾਹਮਣੇ ਦਿਖਦੀ ਹੁੰਦੀ ਆ, ਪਰ ਅਸੀਂ ਉਹ ਮੰਜ਼ਿਲ ਤੱਕ ਅਸੀਂ ਪਹੁੰਚ ਨਹੀਂ ਸਕਦੇ ਹੈਗੇ। ਸੋ ਉਹ ਕਿਹੜੀ ਕਿਤਾਬ ਆ, ਉਹ ਕਿਹੜੇ ਰਾਈਟਰ ਦੀ ਲਿਖੀ ਹੋਈ ਆ, ਸੋ ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਉਹ ਜਿਹੜੀ ਕਿਤਾਬ ਹੈਗੀ ਹੈ ਜੀ, ਮੌਕਾ ਨਾ ਗਵਾਓ। ਇਹ ਹੈਗਾ, ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਵੈਸੇ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਵਾਂ ਵੀ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਮੌਕਾ ਮਿਲਦਾ ਵਾ ਤਾਂ ਉਹਨੂੰ ਗਵਾਉਣਾ ਨਹੀਂ ਚਾਹੀਦਾ। ਸੋ ਇਹ ਜਿਹੜੀ ਕਿਤਾਬ ਆ ਮੌਕਾ ਨਾ ਗਵਾਓ, ਇਹ ਸਵੇਟ ਮਾਰਟਨ ਜੀ ਦੀ ਲਿਖੀ ਹੋਈ ਆ। ਮੈਂ ਇਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ, ਜਿਵੇਂ ਕਿ ਮੈਂ ਤੁਹਾਨੂੰ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਵੀ ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਮੈਂ ਸ਼ੁਰੂ ਤੋਂ ਹੀ, ਘੱਟੋ ਘੱਟ ਮੈਨੂੰ 20-22 ਸਾਲ ਹੋ ਗਏ ਮੈਨੂੰ ਕਿਤਾਬਾਂ ਪੜ੍ਹਦੇ ਨੂੰ। ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਉਦੋਂ ਤੋਂ ਹੀ ਬਹੁਤ ਸਾਰੀਆਂ ਕਿਤਾਬਾਂ ਪੜ੍ਹਦਾ motivational, ਜਿਵੇਂ ਸਵੇਟ ਮਾਰਟਨ ਜੀ ਹੋ ਗਏ, ਹਨਾ, ਬੀਸਟ ਹੋ ਗਿਆ ਤੇ ਆਪਣੇ ਨਪੋਲੀਅਨ ਹਿੱਲ ਹੋ ਗਏ, ਬਹੁਤ ਸਾਰੇ ਰਾਈਟਰ ਨੇ, ਓਸ਼ੋ ਜੀ ਹੋ ਗਏ, ਮੈਂ ਉਹਨਾਂ ਨੂੰ ਵੀ ਪੜ੍ਹਿਆ ਵਾ। ਬਹੁਤ ਸਾਰੇ ਰਾਈਟਰ ਨੇ ਜਿਨ੍ਹਾਂ ਨੂੰ ਮੈਂ ਪੜ੍ਹਿਆ ਵਾ। ਸੋ ਇਹ ਕਿਤਾਬ ਯਾਰ ਬਹੁਤ ਹੀ ਵਧੀਆ ਵਾ। ਇਹ ਬੇਸਿਕਲੀ ਜੇ ਆਪਾਂ ਗੱਲ ਕਰੀਏ, ਇਹ ਕਿਤਾਬ ਨਾ ਤੁਹਾਨੂੰ ਸਿਖਾਏਗੀ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ, ਦੇਖੋ ਯਾਰ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਨਾ ਕੋਈ ਨਾ ਕੋਈ ਮੌਕਾ ਮਤਲਬ ਵੀ ਸਾਨੂੰ ਮਿਲਦਾ ਹੀ ਮਿਲਦਾ ਵਾ। ਵੀ ਅਸੀਂ ਯਾਰ ਉਹ ਮੌਕਾ ਅਸੀਂ ਛੱਡ ਦਿੰਦੇ ਹਾਂ, ਫਿਰ ਕਹਿ ਦਿੰਦੇ ਯਾਰ ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਕਰ ਲਾਂਗੇ, ਕੋਈ ਗੱਲ ਨਹੀਂ, ਅਸੀਂ ਵੀ ਫੇਰ ਕਰ ਲਾਂਗੇ। ਜਦੋਂ ਅਸੀਂ ਇਹ ਚੀਜ਼ ਕਹਿ ਕੇ ਛੱਡ ਦਿੰਦੇ ਹਾਂ ਨਾ, ਤਾਂ ਸਮਝ ਲਓ ਤੁਸੀਂ ਲੋਕਾਂ ਨਾਲੋਂ ਬਹੁਤ ਪਿੱਛੇ ਆ ਗਏ। ਸੋ ਇਹ ਕਿਤਾਬ ਤੁਹਾਨੂੰ ਬਹੁਤ ਕੁਝ ਤੁਹਾਨੂੰ ਸਿਖਾਏਗੀ, ਬਹੁਤ ਕੁਝ, ਜਿਹੜੀ ਚੀਜ਼ਾਂ ਤੁਸੀਂ ਜ਼ਿੰਦਗੀ 'ਚ ਕਦੇ ਨਾ ਤਾਂ ਤੁਸੀਂ ਸੁਣੀਆਂ ਹੋਣੀਆਂ, ਨਾ ਤੁਸੀਂ ਪੜ੍ਹੀਆਂ ਹੋਣੀਆਂ, ਨਾ ਤੁਸੀਂ ਕਦੇ ਦੇਖੀਆਂ ਹੋਣੀਆਂ। ਇਹ ਕਿਤਾਬ ਤੁਹਾਨੂੰ ਉਹ ਚੀਜ਼ਾਂ ਤੁਹਾਨੂੰ ਸੁਣਾਏਗੀ ਵੀ, ਦਿਖਾਏਗੀ ਵੀ, ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ ਵਾ, ਉਹ ਚੀਜ਼ ਵੀ ਤੁਹਾਨੂੰ ਇਹ ਕਿਤਾਬ ਤੁਹਾਨੂੰ ਸਿਖਾਏਗੀ। ਇਹ ਕੱਲਾ ਕੱਲਾ ਪੇਜ, ਜੇ ਆਪਾਂ ਇਹਦੀ ਟੌਪਿਕ ਦੀ ਗੱਲ ਕਰੀਏ, ਇਹਦਾ ਕੱਲਾ ਕੱਲਾ ਪੇਜ ਪੜ੍ਹਨ ਵਾਲਾ ਵਾ। ਤੁਸੀਂ ਦੇਖ ਸਕਦੇ ਹੋ ਮੈਂ ਪੜ੍ਹਿਆ ਵਾ, ਹਨਾ, ਸਾਰੇ ਮੈਂ, ਤੁਸੀਂ ਦੇਖੋ ਮੈਂ ਪੈਨਸਲ ਨਾਲ ਅੰਡਰਲਾਈਨ ਵੀ ਕੀਤੀਆਂ ਹੋਈਆਂ ਨੇ। ਤੁਸੀਂ ਦੇਖਦੇ ਹੋ ਧਿਆਨ ਨਾਲ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਨਾ ਵਾ। ਇਹਦੇ ਮੈਂ ਕੱਲੀ ਕੱਲੀ ਗੱਲ ਜਿਹੜੀ ਮੈਂ ਅੰਡਰਲਾਈਨ ਵੀ ਕੀਤੀ ਹੋਈ ਆ, ਜਿਹੜੀ ਕੰਮ ਦੀਆਂ ਗੱਲਾਂ ਨੇ।
ਸੋ ਬਹੁਤ ਕੁਝ ਯਾਰ ਇਹ ਕਿਤਾਬ ਦੇ ਵਿੱਚ ਪੜ੍ਹਨ ਵਾਸਤੇ ਪਿਆ ਵਾ। ਸਾਰਾ ਦਿਨ ਤੁਸੀਂ ਆਪਣੇ ਮੋਬਾਈਲ ਫੋਨ ਤੇ ਲੱਗੇ ਰਹਿੰਦੇ ਹੋ, ਇਹਦਾ ਘੰਟਾ ਇੱਕ, ਸਿਰਫ 1 ਘੰਟਾ ਮੋਬਾਈਲ ਨੂੰ ਛੱਡ ਕੇ ਨਾ ਇਹੋ ਜਿਹੀਆਂ ਕਿਤਾਬਾਂ ਨੂੰ ਦੇਵੋ। ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਜ਼ਿੰਦਗੀ ਦੇ ਵਿੱਚ ਸਫਲ ਹੋਣਾ ਵਾ, ਇਹੋ ਜਿਹੀਆਂ ਕਿਤਾਬਾਂ ਨੂੰ ਪੜ੍ਹੋ। ਸਵੇਟ ਮਾਰਟਨ ਜੀ ਨੂੰ ਪੜ੍ਹੋ, ਨਪੋਲੀਅਨ ਹਿੱਲ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗੇ ਜ਼ਿੰਦਗੀ ਕੀ ਚੀਜ਼ ਆ। ਜਿਹੜਾ ਤੁਸੀਂ ਮੈਂ ਦੇਖੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਨਾ, ਕੋਈ ਇੱਧਰ ਗੇੜੇ ਮਾਰੀ ਜਾ ਰਿਹਾ ਮੋਟਰਸਾਈਕਲ ਤੇ, ਕੋਈ ਗੱਡੀਆਂ ਦੇ ਉੱਤੇ ਜਾ ਰਿਹਾ, ਕੋਈ ਛੱਤ ਤੇ ਚੜ੍ਹਿਆ ਗੱਡੀਆਂ ਤੇ ਗੇੜੇ ਮਾਰੀ ਜਾ ਰਿਹਾ, ਪਤਾ ਹੀ ਨਹੀਂ ਉਹਨਾਂ ਨੂੰ, ਪਤਾ ਹੀ ਨਹੀਂ ਹੈਗਾ ਵੀ ਯਾਰ ਅਸੀਂ ਜ਼ਿੰਦਗੀ ਦੇ ਵਿੱਚ ਕੀ ਕਰਨਾ ਵਾ। ਜਿਹੜਾ ਤੁਸੀਂ ਉਹ ਗੇੜੇ ਮਾਰਨ ਦੇ ਵਿੱਚ ਆਪਣਾ ਟਾਈਮ ਖਰਾਬ ਕਰਦੇ ਪਏ ਹੋ, ਸਮਾਂ ਖਰਾਬ ਕਰਦੇ ਪਏ ਹੋ ਨਾ, ਤਾਂ ਤੁਸੀਂ ਬਹੁਤ ਪਛਤਾਓਗੇ। ਤੁਸੀਂ ਉਹ ਜਿਹੜਾ ਸਮਾਂ ਤੁਸੀਂ ਖਰਾਬ ਕਰਦੇ ਪਏ ਹੋ, ਕਿਉਂ ਨਾ ਉਹ ਸਮੇਂ ਦੀ ਬਚਤ ਕਰਕੇ ਨਾ ਤੁਸੀਂ ਆਹ ਕਿਤਾਬਾਂ ਘਰੇ ਬੈਠ ਕੇ ਪੜ੍ਹੋ, ਆਪਣੇ ਆਫਿਸ ਦੇ ਵਿੱਚ ਜਾ ਕੇ ਪੜ੍ਹੋ, ਕਿਤੇ ਵੀ ਪਾਰਕ ਦੇ ਵਿੱਚ ਜਾ ਕੇ ਪੜ੍ਹ ਲਓ, ਇਹ ਕਿਤਾਬਾਂ ਨੂੰ ਪੜ੍ਹੋ। ਇਹ ਕਿਤਾਬ ਤਾਂ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਗੀ, ਕਿਉਂਕਿ ਮੈਂ ਖੁਦ ਇਹ ਕਿਤਾਬ ਤੋਂ ਬਹੁਤ ਕੁਝ ਸਿੱਖਿਆ ਯਾਰ, ਮੈਂ ਬਹੁਤ ਹੀ ਕੁਝ ਸਿੱਖਿਆ ਵਾ। ਮੈਂ ਜੋ ਕਦੇ ਸੋਚਿਆ ਨਹੀਂ ਸੀ ਨਾ ਵੀ ਯਾਰ ਮੈਂ ਜ਼ਿੰਦਗੀ ਦੇ ਵਿੱਚ ਮੈਂ ਆਹ ਕੰਮ ਵੀ ਕਰ ਲਾਂਗਾ, ਮੈਂ ਉਹ ਵੀ ਕਰ ਲਾਂਗਾ, ਐਂ ਕਰ ਲਾਂਗਾ, ਜਿਉਂ ਕਰ ਲਾਂਗਾ, ਮੈਂ ਕਦੇ ਨਹੀਂ ਸੀ ਸੋਚਿਆ। ਪਰ ਜਦੋਂ ਦਾ ਮੈਂ ਇਹੋ ਜਿਹੀਆਂ ਕਿਤਾਬਾਂ ਪੜ੍ਹਨ ਲੱਗਿਆ ਨਾ, ਖਾਸ ਕਰਕੇ ਇਹ ਕਿਤਾਬ ਪੜ੍ਹਨ ਲੱਗਿਆ ਵਾਂ, ਤਾਂ ਮੈਂ ਕਹਿੰਦਾ ਯਾਰ ਮੇਰੀ ਜ਼ਿੰਦਗੀ ਹੀ ਬਦਲ ਗਈ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਛੋਟਾ ਬ੍ਰਦਰ ਮੰਨ ਕੇ ਚੱਲੋ, ਹਨਾ, ਐਜ਼ ਏ ਭਰਾ ਦੇ ਨਾਤੇ ਤੁਹਾਨੂੰ ਮੈਂ ਕਹੂੰਗਾ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ, ਹਾਸਿਲ ਕਰਨਾ ਚਾਹੁੰਦੇ ਹੋ ਨਾ, ਤਾਂ ਤੁਸੀਂ ਇਹ ਕਿਤਾਬ ਜ਼ਰੂਰ ਪੜ੍ਹੋ, ਮੌਕਾ ਨਾ ਗਵਾਓ। ਇਹ ਕਿਤਾਬ ਦੀ ਜੇ ਆਪਾਂ ਕੀਮਤ ਦੀ ਗੱਲ ਕਰੀਏ ਯਾਰ, 100 ਰੁਪਏ ਦੀ ਕਿਤਾਬ ਆ। ਕੀ ਗੱਲ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਨੂੰ ਸੁਧਾਰਨ ਦੇ ਵਿੱਚ ਤੁਸੀਂ ਆਪਣਾ 100 ਰੁਪਏ ਨਹੀਂ ਲਾ ਸਕਦੇ ਹੈਗੇ? 100 ਰੁਪਏ ਦਾ ਤਾਂ ਤੁਸੀਂ ਦੋ ਬਰਗਰ ਖਾ ਜਾਂਦੇ ਹੋ, ਪੀਜ਼ਾ ਖਾ ਜਾਂਦੇ ਹੋ ਤੁਸੀਂ। 100 ਰੁਪਏ ਦਾ ਆਉਂਦਾ ਕੀ ਆ? ਕੁਛ ਵੀ ਨਹੀਂ ਹੁੰਦਾ ਹੈਗਾ। ਜੇ ਤੁਸੀਂ 100 ਰੁਪਏ ਦੀ ਤੁਸੀਂ ਇਹ ਕਿਤਾਬ ਤੁਸੀਂ ਲਿਆ ਕੇ ਤੁਸੀਂ ਪੜ੍ਹ ਲਓਗੇ ਨਾ, ਤਾਂ ਮੈਂ ਕਹਿੰਦਾ ਯਾਰ ਜਦੋਂ ਇਹ ਕਿਤਾਬ ਖਤਮ ਹੋ ਗਈ, ਇਹ ਤਾਂ ਮੈਂ ਬਹੁਤ ਲੇਟ ਕਹਿ ਰਿਹਾ ਵਾਂ, ਜਦੋਂ ਇਹ ਕਿਤਾਬ ਖਤਮ ਹੋ ਗਈ ਨਾ, ਤਾਂ ਤੁਹਾਡੀ ਜ਼ਿੰਦਗੀ ਬਦਲ ਜੇਗੀ। ਖਤਮ ਦੀ ਤਾਂ ਗੱਲ ਛੱਡੋ ਪਰਾਂ, ਜਦੋਂ ਤੁਸੀਂ ਇਹ ਕਿਤਾਬ ਨੂੰ ਪੜ੍ਹਨਾ ਛੱਡਤਾ, ਤੁਸੀਂ 2-4 ਪੇਜ ਵੀ ਤੁਸੀਂ ਇਹਦੇ ਪੜ੍ਹ ਲਏ ਨਾ, 15 ਪੇਜ ਵੀ ਪੜ੍ਹ ਲਏ, ਸਮਝ ਲਓ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੰਘ ਜਾਓਗੇ। ਜਿਹੜੇ ਤੁਹਾਡੇ ਨਾਲ ਦੇ ਸਾਥੀ ਬੈਠੇ ਨੇ ਨਾ ਤੁਹਾਡੇ ਨਾਲ, ਕੁਛ ਨਹੀਂ ਕਰਦੇ ਹੈਗੇ ਜਾਂ ਕੁਛ ਕਰਦੇ ਨੇ, ਜਾਂ ਮੈਂ ਕਹਿੰਦਾ ਤੁਸੀਂ ਉਹਨਾਂ ਤੋਂ ਬਹੁਤ ਤੇਜ਼ੀ ਨਾਲ ਤੁਸੀਂ ਅੱਗੇ ਵਧ ਜਾਓਗੇ। ਸੋ ਮੇਰੀ ਤੁਹਾਡੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ ਭੈਣ ਭਰਾ ਬਣ ਕੇ ਇਹ ਕਿਤਾਬ ਜ਼ਰੂਰ ਪੜ੍ਹੋ। ਮੇਰੇ ਦੇਖੋ, ਇਹ ਕਿਤਾਬ ਨੂੰ ਦੱਸਣ ਬਾਰੇ ਮੇਰਾ ਕੋਈ ਫਾਇਦਾ ਨਹੀਂ ਹੈਗਾ, ਮੈਨੂੰ ਪੈਸਾ ਥੋੜ੍ਹੀ ਮਿਲਣੇ ਆ। ਮੈਂ ਤਾਂ ਸਿਰਫ ਕਹਿ ਰਿਹਾ ਵੀ ਤੁਹਾਡਾ ਜਿਹੜਾ ਜੀਵਨ ਆ, ਤੁਹਾਡੀ ਜਿਹੜੀ ਜ਼ਿੰਦਗੀ ਆ, ਵਧੀਆ ਹੋਵੇ ਯਾਰ। ਸੋ ਇਸ ਕਰਕੇ ਇਹ ਕਿਤਾਬਾਂ ਨੇ ਜਿਹੜੀਆਂ ਇੱਦਾਂ ਦੀਆਂ ਕਿਤਾਬਾਂ ਨੇ, ਜ਼ਰੂਰ ਪੜ੍ਹਿਆ ਕਰੋ ਜੀ। ਅਗਰ ਤੁਸੀਂ ਇਹ ਕਿਤਾਬ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਂ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦਾਂਗਾ, ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਵੈਸੇ ਤੁਸੀਂ ਸਾਰੇ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ, ਹਨਾ, ਕਿਸੇ ਵੀ ਬੁੱਕ ਸ਼ੋਪ ਦੇ ਉੱਤੇ ਚੱਲ ਜਾਓ, ਤੁਸੀਂ ਉਹਨੂੰ ਕਹਿ ਦਿਓ ਵੀ ਮੌਕਾ ਨਾ ਗਵਾਓ, ਸਵੇਟ ਮਾਰਟਨ ਜੀ ਦੀ ਕਿਤਾਬ ਆ, ਸਾਨੂੰ ਉਹ ਬੁੱਕ ਦੇ ਦਿਓ, ਉਹ ਤੁਹਾਨੂੰ ਨਾਲ ਦੀ ਨਾਲ ਕੱਢ ਕੇ ਦੇ ਦੇਗਾ। 100 ਰੁਪਏ ਦੀ ਕਿਤਾਬ ਦੀ ਕੀਮਤ ਆ, ਲਿਆ ਕੇ ਇਹਨੂੰ ਪੜ੍ਹਨਾ ਸ਼ੁਰੂ ਕਰੋ। ਸੋ ਇਹ ਕਿਤਾਬ ਨੂੰ ਹਮੇਸ਼ਾ ਰਾਤ ਨੂੰ ਸੌਣ ਲੱਗੇ ਜ਼ਰੂਰ ਪੜ੍ਹਿਓ, ਤਾਂ ਤੁਹਾਡੇ ਕੰਮ ਕਰੇਗੀ, ਕਿਉਂਕਿ ਤੁਹਾਡਾ ਜਿਹੜਾ ਦਿਮਾਗ ਆ ਰਾਤ ਨੂੰ ਰਿਲੈਕਸ ਰਹਿੰਦਾ ਤੇ ਤੁਸੀਂ ਸੋਚਦੇ ਵਧੀਆ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।